Punjab ਦੇ ਸਾਬਕਾ ਮੁੱਖ ਮੰਤਰੀ Captain ਅਮਰਿੰਦਰ ਸਿੰਘ ਹੋਣਗੇ ਅਕਾਲੀ ਦਲ ਪਾਰਟੀ ਵਿੱਚ ਸ਼ਾਮਲ, ਸੁਖਬੀਰ ਸਿੰਘ ਬਾਦਲ ਨਾਲ ਮਿਲ ਕੇ ਬਣਾਉਣਗੇ ਪੰਜਾਬ ਵਿੱਚ ਸਰਕਾਰ। ਜੋ ਕੈਪਟਨ ਦੇ ਵੱਲੋਂ ਬੀਜੇਪੀ ਨਾਲ ਅਕਾਲੀ ਦਲ ਗੱਠਜੋੜ ਕਰਨ ਲਈ ਇਹ ਬਿਆਨ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਬੀਜੇਪੀ ਨੇ ਕੈਪਟਨ ਦੇ ਇਸ ਬਿਆਨ ਨੂੰ ਵਿਸਾਰ ਦਿੱਤਾ ਹੈ। ਕੈਪਟਨ ਦੇ ਬਿਆਨ ਦੇ ਉੱਪਰ ਰੋਕ ਲਾ ਦਿੱਤੀ ਹੈ, ਇਨਕਾਰ ਕਰ ਦਿੱਤਾ ਹੈ ਅਕਾਲੀ ਦਲ ਨਾਲ ਗੱਠਜੋੜ ਕਰਨਾ। ਸੋ ਹੁਣ Captain ਅਮਰਿੰਦਰ ਸਿੰਘ ਜਿਹੜੇ ਬੀਜੇਪੀ ਤੋਂ ਅਲੱਗ ਹੋ ਜਾਣਗੇ। ਤੁਸੀਂ ਜੁੜਿਓ Awaz-A-Panjab ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਪੰਜਾਬ ਦੇ ਸਾਬਕਾ ਮੁੱਖ ਮੰਤਰੀ Captain ਅਮਰਿੰਦਰ ਸਿੰਘ ਜਿਹੜੇ 2027 ਦੇ ਵਿੱਚ ਸੱਤਾ ਵਿੱਚ ਆਉਣ ਲਈ ਬਿਆਨ ਦੇ ਰਹੇ ਨੇ, ਬੀਜੇਪੀ ਦੇ ਲੀਡਰਸ਼ਿਪ ਨੂੰ ਅਕਾਲੀ ਦਲ ਨਾਲ ਮਿਲ ਕੇ ਚੋਣਾਂ ਲੜਨ ਦਾ ਜਿਨ੍ਹਾਂ ਨੇ ਇਹ ਫਾਰਮੂਲਾ ਦੱਸਿਆ ਹੈ, ਜੇਕਰ ਬੀਜੇਪੀ ਸੱਤਾ ਵਿੱਚ ਆਉਣਾ ਚਾਹੁੰਦੀ ਹੈ ਤਾਂ ਅਕਾਲੀ ਦਲ ਨਾਲ ਗੱਠਜੋੜ ਕਰ ਲੈਣਾ ਚਾਹੀਦਾ ਹੈ। ਸੋ ਪੋਡਕਾਸਟ ਦੇ ਵਿੱਚ Captain ਅਮਰਿੰਦਰ ਸਿੰਘ ਨੇ ਇਹ ਖੁਲਾਸੇ ਕਰ ਦਿੱਤੇ ਕਿ ਬੀਜੇਪੀ ਜੇਕਰ ਗੱਠਜੋੜ ਨਹੀਂ ਕਰਦੀ ਅਕਾਲੀ ਦਲ ਨਾਲ ਤਾਂ ਫਿਰ ਬੀਜੇਪੀ ਕਦੇ ਵੀ ਸੱਤਾ ਵਿੱਚ ਨਹੀਂ ਆ ਸਕਦੀ। 2027, 2032 ਤਾਂ ਛੱਡੋ, 2037 ਤੱਕ ਵੀ ਬੀਜੇਪੀ ਆਪਣਾ ਪੰਜਾਬ ਵਿੱਚ ਸਰਕਾਰ ਨਹੀਂ ਬਣਾ ਸਕਦੀ। ਇਸ ਤੋਂ ਬਾਅਦ ਬੀਜੇਪੀ ਦੇ ਲੀਡਰਸ਼ਿਪ ਦੇ ਵਿੱਚ ਭੂਚਾਲ ਆ ਗਿਆ। ਪੰਜਾਬ ਦੀ ਲੀਡਰਸ਼ਿਪ ਬੀਜੇਪੀ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਨੇ ਕੈਪਟਨ ਦੇ ਇਸ ਬਿਆਨ ਨੂੰ ਨਕਾਰ ਦਿੱਤਾ। ਉਹਨਾਂ ਨੇ ਕਿਹਾ ਕਿ ਕੈਪਟਨ ਜੋ ਹੁਣ ਬਜ਼ੁਰਗ ਹੋ ਚੁੱਕੇ ਨੇ ਔਰ ਉਹ ਆਪਣੇ ਵੱਲੋਂ ਇਹ ਬਿਆਨਬਾਜ਼ੀ ਕਰ ਰਹੇ ਨੇ, ਜੋ ਕਿ ਕਾਂਗਰਸ ਵੱਲੋਂ ਆਏ ਹੋਏ ਲੀਡਰ ਹੀ ਇਹ ਜਿਹੇ ਬਿਆਨ ਕਿਉਂ ਦੇ ਰਹੇ ਨੇ। ਇਸ ਤੋਂ ਪਹਿਲਾਂ ਪੰਜਾਬ ਦੇ ਸੂਬਾ ਪ੍ਰਧਾਨ ਸੁਨੀਲ ਕੁਮਾਰ ਜਾਖੜ ਨੇ ਵੀ ਇਹੀ ਬਿਆਨ ਦਿੱਤਾ ਸੀ ਕਿ ਅਕਾਲੀ ਦਲ ਨਾਲ ਬੀਜੇਪੀ ਦਾ ਗੱਠਜੋੜ ਹੋ ਜਾਵੇ ਤਾਂ ਸਰਕਾਰ ਬਣ ਜਾਏਗੀ। ਸੋ Captain ਅਮਰਿੰਦਰ ਸਿੰਘ ਤੇ ਸੁਨੀਲ ਕੁਮਾਰ ਜਾਖੜ ਦੇ ਇਸ ਬਿਆਨ ਨੂੰ ਲੈ ਕੇ ਬੀਜੇਪੀ ਦੀ ਟਕਸਾਲੀ ਲੀਡਰਸ਼ਿਪ ਪੂਰੀ ਤਰ੍ਹਾਂ ਨਾਰਾਜ਼ ਨੇ। ਉਹਨਾਂ ਨੇ ਕਿਹਾ ਕਿ ਇਹ ਕਾਂਗਰਸ ਤੋਂ ਆ ਕੇ ਬੀਜੇਪੀ ਦੇ ਵਿੱਚ ਅਜਿਹੇ ਬਿਆਨ ਕਿਉਂ ਦੇ ਰਹੇ ਨੇ, ਜਦੋਂ ਕਿ ਅਜੇ ਤੱਕ ਹਾਈ ਕਮਾਂਡ ਦੇ ਵੱਲੋਂ ਨਾ ਤਾਂ ਕਿਸੇ ਪਾਰਟੀ ਨਾਲ ਗੱਠਜੋੜ ਕਰਨ ਬਾਰੇ ਕੋਈ ਬਿਆਨ ਆਇਆ ਤੇ ਬੀਜੇਪੀ ਆਪਣੇ ਮਜ਼ਬੂਤ ਤੇ ਸਰਕਾਰ ਆਪਣੇ ਆਧਾਰ ਤੇ ਬਣਾਏਗੀ, ਜੋ ਪੂਰੀਆਂ 117 ਵਿਧਾਨ ਸਭਾ ਸੀਟਾਂ ਦੇ ਉੱਪਰ ਚੋਣ ਲੜੇਗੀ। ਕੈਪਟਨ ਦੇ ਇਸ ਬਿਆਨ ਨੂੰ ਨਕਾਰਦਿਆਂ ਹੋਇਆਂ ਅਸ਼ਵਨੀ ਸ਼ਰਮਾ ਨੇ ਪੂਰੀ ਤਰ੍ਹਾਂ ਕਿਹਾ ਕਿ ਬੀਜੇਪੀ ਅਕਾਲੀ ਦਲ ਨਾਲ ਗੱਠਜੋੜ ਨਹੀਂ ਕਰੇਗੀ। ਸੋ ਉਸ ਤੋਂ ਬਾਅਦ Captain ਅਮਰਿੰਦਰ ਸਿੰਘ ਤੇ ਸੁਨੀਲ ਕੁਮਾਰ ਜਾਖੜ ਦੋਨੋਂ ਹੀ ਪਾਰਟੀ ਤੋਂ ਕਿਨਾਰਾ ਕਰਨ ਵਾਸਤੇ ਸੋਚ ਰਹੇ ਨੇ। ਜੇਕਰ ਉਹਨਾਂ ਨੂੰ ਜ਼ਮੀਨੀ ਹਕੀਕਤ ਬਾਰੇ ਪਤਾ ਲੱਗ ਚੁੱਕਿਆ ਕਿ ਬੀਜੇਪੀ ਗੱਠਜੋੜ ਨਹੀਂ ਕਰੇਗੀ ਤਾਂ ਬੀਜੇਪੀ ਸੱਤਾ ਵਿੱਚ ਨਹੀਂ ਆ ਸਕਦੀ ਤੇ ਦੋਨੋਂ ਲੀਡਰ ਪੰਜਾਬ ਦੀ ਸੱਤਾ ਵਿੱਚ ਆਉਣਾ ਚਾਹੁੰਦੇ ਨੇ, ਜੋ ਹਮੇਸ਼ਾ ਹੀ ਸੱਤਾ ਦੀ ਤਾਕਤ ਦੇ ਵਿੱਚ ਰਹੇ ਨੇ, ਸੱਤਾ ਦੇ ਵਿੱਚ ਰਹੇ ਨੇ। ਸੁਨੀਲ ਕੁਮਾਰ ਜਾਖੜ ਤੇ Captain ਅਮਰਿੰਦਰ ਸਿੰਘ ਭਾਵੇਂ ਅਕਾਲੀ ਦਲ ਦੀ ਸਰਕਾਰ ਹੁੰਦੀ ਸੀ ਫਿਰ ਵੀ ਇਹਨਾਂ ਦੀ ਤੂਤੀ ਬੋਲਦੀ ਸੀ ਤੇ ਕਾਂਗਰਸ ਦੀ ਸਰਕਾਰ ਸਮੇਂ ਤਾਂ ਇਹਨਾਂ ਦੇ ਕੋਲ ਹੀ ਸਾਰੀ ਪਾਵਰ ਹੁੰਦੀ ਸੀ, ਸਾਰੀ ਅਫਸਰਸ਼ਾਹੀ ਇਹਨਾਂ ਦੀ ਮੰਨਦੀ ਸੀ। ਭਾਵੇਂ ਅਕਾਲੀ ਸਰਕਾਰ ਹੁੰਦੀ ਸੀ ਤਾਂ ਉਸ ਸਮੇਂ ਵੀ ਇਹ ਸਾਰੀ ਅਫਸਰਸ਼ਾਹੀ ਦੇ ਉੱਪਰ ਇਹਨਾਂ ਦਾ ਦਬਾਅ ਹੁੰਦਾ ਸੀ, ਪਰ ਹੁਣ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤਾਂ ਇਹਨਾਂ ਦੀ ਕੋਈ ਸੁਣਦਾ ਨਹੀਂ, ਕੋਈ ਅਫਸਰਸ਼ਾਹੀ ਇਹਨਾਂ ਦੀ ਮੰਨਦਾ ਨਹੀਂ, ਜਿਸ ਕਰਕੇ ਇਹਨਾਂ ਨੂੰ ਹੁਣ ਸੱਤਾ ਵਿੱਚ ਆਉਣ ਦਾ ਜਿਹੜਾ ਕਿ ਉਹ ਸਤਾ ਰਹੀ ਹੈ ਕਿ ਸੱਤਾ ਵਿੱਚ ਜਿੰਨਾ ਜਲਦੀ ਹੋਵੇ ਅਸੀਂ ਆਈਏ। ਸੋ ਅਕਾਲੀ ਦਲ ਦੇ ਨਾਲ ਗੱਠਜੋੜ ਜੇਕਰ ਬੀਜੇਪੀ ਨਹੀਂ ਕਰਦੀ ਤਾਂ ਇਹਨਾਂ ਨੂੰ ਪਤਾ ਲੱਗ ਚੁੱਕਿਆ ਕਿ ਸੱਤਾ ਵਿੱਚ ਨਹੀਂ ਆ ਸਕਦੇ। ਸੋ ਦੂਸਰੇ ਪਾਸੇ ਹੁਣ ਇਹਨਾਂ ਨੇ ਬੀਜੇਪੀ ਨੂੰ ਛੱਡ ਕੇ ਅਕਾਲੀ ਦਲ ਨਾਲ ਸਾਂਝਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ। Captain ਅਮਰਿੰਦਰ ਸਿੰਘ ਨੇ ਅੱਜ ਜਿਹੜਾ ਕਿ ਸੁਖਬੀਰ ਸਿੰਘ ਬਾਦਲ ਨੂੰ ਅਗਲਾ ਭਵਿੱਖ ਦੱਸਿਆ ਕਿ ਪੰਜਾਬ ਦਾ ਭਵਿੱਖ ਨੇ ਸੁਖਬੀਰ ਸਿੰਘ ਬਾਦਲ, ਔਰ ਸੁਖਬੀਰ ਸਿੰਘ ਬਾਦਲ ਦੇ ਵਿੱਚ ਇਹ ਪੂਰੀ ਪਾਵਰ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਬਣਨ ਤੇ ਪੰਜਾਬ ਨੂੰ ਫਿਰ ਰੰਗਲਾ ਪੰਜਾਬ ਬਣਾਉਣ। ਜੋ ਉਹਨਾਂ ਨੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਬਾਰੇ ਬੋਲਦਿਆਂ ਕਿਹਾ ਕਿ ਪ੍ਰਕਾਸ਼ ਸਿੰਘ ਬਾਦਲ ਨੂੰ ਬਿਲਕੁਲ ਕੁਝ ਨਹੀਂ ਪਤਾ ਸੀ, ਉਹਨਾਂ ਨਾਲੋਂ ਬਹੁਤ ਡਿਫਰੈਂਸ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦਾ, ਜੋ ਕਿ ਪ੍ਰਕਾਸ਼ ਸਿੰਘ ਬਾਦਲ ਸਿਰਫ ਤੇ ਸਿਰਫ ਹੰਕਾਰ ਦੇ ਵਿੱਚ ਰਹਿੰਦੇ ਸੀ। ਪ੍ਰਕਾਸ਼ ਸਿੰਘ ਬਾਦਲ ਕਿਸੇ ਦੂਸਰੀ ਪਾਰਟੀ ਦੇ ਲੀਡਰ ਨਾਲ ਗੱਲ ਨਹੀਂ ਕਰਦੇ ਸੀ, ਆਪਣੀ ਗੱਲ ਥੋਪਦੇ ਸੀਗੇ। ਪਰ ਸੁਖਬੀਰ ਸਿੰਘ ਬਾਦਲ ਦੇ ਵਿੱਚ ਉਹ ਗੁਣ ਨਹੀਂ ਨੇ ਪ੍ਰਕਾਸ਼ ਸਿੰਘ ਬਾਦਲ ਵਾਲੇ। ਹਰੇਕ ਲੀਡਰ ਨਾਲ ਗੱਲ ਕਰਦੇ ਨੇ, ਹਰੇਕ ਦੀ ਸੁਣਦੇ ਨੇ, ਸੋ ਅਫਸਰਸ਼ਾਹੀ ਦੇ ਨਾਲ ਗੱਲ ਕਰਦੇ ਨੇ, ਜੋ ਸੁਖਬੀਰ ਸਿੰਘ ਬਾਦਲ ਦੇ ਵਿੱਚ ਬਹੁਤ ਵੱਡੀ ਸ਼ਮਤਾ ਹੈ। ਪੰਜਾਬ ਦੇ ਵਿੱਚ, ਪੰਜਾਬ ਦੀ ਸੱਤਾ ਦੇ ਵਿੱਚ ਜਿਸ ਤਰ੍ਹਾਂ ਹੜ੍ਹ ਆਏ ਤਾਂ ਸੁਖਬੀਰ ਸਿੰਘ ਬਾਦਲ ਨੇ ਹਰੇਕ ਹਲਕੇ ਵਿੱਚ ਜਾ ਕੇ ਉਸ ਸਥਿਤੀ ਦਾ ਜਾਇਜ਼ਾ ਲਿਆ, ਜਿਸ ਦੇ ਕਾਰਨ ਅੱਜ Captain ਅਮਰਿੰਦਰ ਸਿੰਘ ਸੁਖਬੀਰ ਸਿੰਘ ਬਾਦਲ ਦੇ ਗੁਣ ਗਾ ਰਹੇ ਨੇ, ਅਕਾਲੀ ਦਲ ਪਾਰਟੀ ਨੂੰ ਦੁਬਾਰਾ ਸੱਤਾ ਵਿੱਚ ਲਿਆਉਣਾ ਚਾਹੁੰਦੇ ਨੇ। ਸੋ ਆਉਣ ਵਾਲੇ ਕੁਝ ਦਿਨਾਂ ਵਿੱਚ Captain ਅਮਰਿੰਦਰ ਸਿੰਘ ਪੂਰਾ ਪਰਿਵਾਰ ਸਮੇਤ ਅਕਾਲੀ ਦਲ ਵਿੱਚ ਸ਼ਮੂਲੀਅਤ ਕਰ ਸਕਦੇ ਨੇ, ਸੁਖਬੀਰ ਸਿੰਘ ਬਾਦਲ ਨਾਲ ਜਾ ਸਕਦੇ ਨੇ, ਜਿਸ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਤੇ Captain ਅਮਰਿੰਦਰ ਸਿੰਘ ਇਕੱਠੇ ਪੰਜਾਬ ਵਿੱਚ ਜਿਹੜੇ ਸਰਕਾਰ ਬਣਾ ਸਕਦੇ ਨੇ, ਔਰ ਸੁਨੀਲ ਕੁਮਾਰ ਜਾਖੜ ਵੀ ਸੁਖਬੀਰ ਸਿੰਘ ਬਾਦਲ ਦੇ ਨਾਲ ਜਿਹੜੇ ਆ ਸਕਦੇ ਨੇ, ਜਿਸ ਨੂੰ ਲੈ ਕੇ ਅਕਾਲੀ ਦਲ ਹੋਰ ਮਜ਼ਬੂਤ ਹੋ ਸਕਦਾ ਔਰ ਅਕਾਲੀ ਦਲ ਦੇ ਨਾਲ ਇਹਨਾਂ ਦਾ ਸਮਝੌਤਾ ਹੋ ਸਕਦਾ ਹੈ।